ਕਰਤਾਰਪੁਰ ਸਾਹਿਬ ਦੀ ਯਾਤਰਾ ਜਾਰੀ ਹੈ ਔਰ ਯਾਤਰੀ ਜਿਹੜੇ ਉਹ ਕਰਤਾਰਪੁਰ ਸਾਹਿਬ ਦੇ ਲਈ ਦਰਸ਼ਨ ਕਰਨ ਵਾਸਤੇ ਲਗਾਤਾਰ ਜਾ ਰਹੇ ਨੇ। ਸਾਡੇ ਪਿੱਛੇ ਬੀਐਸਐਫ ਦੀ ਪੋਸਟ ਹੈ, ਜਿੱਥੇ ਕਿ ਬੀਐਸਐਫ ਆਪਣੀ ਡਿਊਟੀ ਕਰਦੀ ਹੋਈ ਔਰ ਆਪਣੇ ਡਿਊਟੀ ਦੇ ਦੌਰਾਨ ਜਿਹੜੇ ਸ਼ਰਧਾਲੂ ਆਉਂਦੇ, ਉਹਨਾਂ ਦੇ ਵਾਹਨਾਂ ਨੂੰ ਚੈੱਕ ਕਰ ਚੈੱਕ ਕਰਦੀ ਪਈ। ਚੈੱਕ ਕਰਨ ਤੋਂ ਬਾਅਦ ਬੀਐਸਐਫ ਜਿਹੜੀ ਹੈ ਇਹਨਾਂ ਨੂੰ ਇਜਾਜ਼ਤ ਦਿੰਦੀ ਹੈ ਕਿ ਉਹ ਕਰਤਾਰਪੁਰ ਸਾਹਿਬ ਦੀ ਯਾਤਰਾ ਵਾਸਤੇ ਕੋਰੀਡੋਰ ਦੇ ਅੰਦਰ ਜਾਣ। ਤਸਵੀਰਾਂ ਦੇਖ ਰਹੇ ਹੋ ਡੇਰਾ ਬਾਬਾ ਨਾਨਕ ਕਰਤਾਰਪੁਰ ਸਾਹਿਬ ਕੋਰੀਡੋਰ ਤੇ ਬਾਹਰ ਦੀਆਂ, ਜਿੱਥੇ ਯਾਤਰੀ ਜਿਹੜੇ ਨੇ ਉਹ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜਾਣ ਵਾਸਤੇ ਬਿਲਕੁਲ ਤਿਆਰ ਨੇ।
ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਚਲੋ ਗੁਰੂ ਨਾਨਕ ਦਾ ਘਰ ਖੁੱਲ੍ਹਾ ਹੈ ਤੇ ਸੰਗਤ ਦਰਸ਼ਨ ਕਰਨ ਆ ਗਈ। ਵੈਸੇ ਸਾਨੂੰ ਥੋੜਾ ਡਾਊਟ ਹੋਇਆ ਸੀ ਕਿ ਸ਼ਾਇਦ ਬੰਦ ਨਾ ਹੋ ਜਾਏ ਲਾਂਘਾ, ਲੇਕਿਨ ਚਲੋ ਬੜਾ ਸ਼ੁਕਰ ਹੈ ਗੁਰੂ ਸਾਹਿਬ ਦਾ ਕਿ ਲਾਂਘਾ ਖੁੱਲ੍ਹਿਆ ਤੇ ਸੰਗਤ ਦਰਸ਼ਨ ਕਰਨ ਆਈ ਹੈ।
ਤੇ ਇਸ ਮੋਦੀ ਸਰਕਾਰ ਦੇ ਇਸ ਫੈਸਲੇ ਨੂੰ ਕਿਵੇਂ ਵੇਖਦੇ ਹੋ? ਸ- ਅਹ ਲਾਂਘਾ ਖੋਲ ਕੇ ਰੱਖਿਆ ਹੋਇਆ।
ਇਹਦੇ ਵਿੱਚ ਜੀ ਬਹੁਤ ਬਹੁਤ ਅਸੀਂ ਧੰਨਵਾਦ ਕਰਨੇ ਆ ਮੋਦੀ ਸਰਕਾਰ ਦਾ ਵੀ ਕਿ ਲਾਂਘਾ ਖੋਲ ਕੇ ਰੱਖਿਆ, ਕਿਉਂਕਿ ਜਿਵੇਂ ਅਟਾਰੀ ਚੈੱਕ ਪੋਸਟ ਬੰਦ ਹੋ ਗਈ ਹੈ, ਹੋਰ ਵੀ ਕਈ ਫੈਸਲੇ ਹੋਏ, ਲੇਕਿਨ ਇਹ ਬਹੁਤ ਜ਼ਰੂਰੀ ਫੈਸਲੇ ਜਿਹੜੇ ਹੋਏ ਨੇ, ਅੱਛੀ ਗੱਲ ਹੈ, ਹੋਣੇ ਵੀ ਚਾਹੀਦੇ, ਕਿਉਂਕਿ ਇਹ ਚੀਜ਼ ਹੋਣਾ ਬਹੁਤ ਜ਼ਰੂਰੀ ਹੈ। ਲੇਕਿਨ ਗੁਰੂ ਘਰ ਅਗਰ ਖੁੱਲ੍ਹਾ ਹੈ ਤਾਂ ਅਸੀਂ ਮੋਦੀ ਸਰਕਾਰ ਦਾ, ਪੰਜਾਬ ਸਰਕਾਰ ਦਾ, ਜੋ ਵੀ ਹੈ ਅਰੇਂਜਮੈਂਟ ਜਿਹਨਾਂ ਦਾ ਵੀ, ਅਸੀਂ ਬਹੁਤ ਬਹੁਤ ਧੰਨਵਾਦ ਕਰਨੇ ਹਾਂ, ਸਭ ਦਾ ਧੰਨਵਾਦ।
ਕੀ ਅਰਦਾਸ ਬੇਨਤੀ ਅੱਜ ਰਹੇਗੀ ਤੁਹਾਡੀ?
ਹਾਂਜੀ?
ਅਰਦਾਸ ਬੇਨਤੀ।
ਅਰਦਾਸ ਇਹੀ ਕਰੇ ਗੁਰੂ ਸਾਹਿਬ ਅੱਗੇ, ਸਾਰੀ ਸੰਗਤ ਨੂੰ ਇੱਕੋ ਬੇਨਤੀ ਕੀਤੀ ਹੈ ਕਿ ਬਸ ਗੁਰੂ ਘਰ ਬੰਦ ਨਾ ਹੋਏ, ਜਦ ਤੱਕ ਖੁੱਲ੍ਹਾ ਹੈ ਸੰਗਤ ਵੱਧ ਵਧੀ ਕੇ ਜਿੰਨਾ ਬਿਨਾਂ ਡਰ ਦੇ ਆਏ। ਕੋਈ ਡਰ, ਗੁਰੂ ਘਰ ਆਉਣ ਨੂੰ ਕੋਈ ਡਰ ਨਹੀਂ ਹੋਣਾ ਚਾਹੀਦਾ। ਦੇਖੋ।
ਬੇਖੌਫ ਹੋ ਕੇ ਆਓ, ਕਿਸੇ ਤਰ੍ਹਾਂ ਦੀ ਕੋਈ ਡਰ ਵਾਲੀ ਗੱਲ ਨਹੀਂ ਹੈ। ਬੱਚੇ ਵੀ ਆਏ ਨੇ ਔਰ ਅ, ਬਜ਼ੁਰਗ, ਔਰਤਾਂ, ਸਾਰੇ। ਯਾਤਰਾ ਆਈ ਹੈ ਦਿੱਲੀ ਤੋਂ ਔਰ ਇਹ ਬੱਸ ਦੇ ਵਿੱਚ ਯਾਤਰੀ ਜਿਹੜੇ ਆ ਉਹ ਆਏ ਨੇ ਔਰ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਉਹ ਅੱਜ ਕਿਵੇਂ ਮਹਿਸੂਸ ਕਰ ਰਹੇ ਆ। ਦਿੱਲੀ ਜੀ, ਇਹ ਕਿੱਥੋਂ ਆਏ ਹੋ ਜੀ?
ਮੈਂ ਦਿੱਲੀ ਤੋਂ ਆਇਆ ਜੀ।
ਯਾਤਰਾ ਕਰ ਰਹੇ ਹੋ, ਕਿਵੇਂ ਲੱਗ ਰਿਹਾ ਅੱਜ ਤੁਹਾਨੂੰ?
ਸਾਨੂੰ ਤਾਂ ਸਭ ਕੁਝ ਠੀਕ ਹੀ ਲੱਗ ਰਿਹਾ ਹਾਲੇ ਤੱਕ ਤਾਂ, ਸਾਨੂੰ ਕੋਈ ਦਿੱਕਤ ਆਈ ਨਹੀਂ।
ਸਭ ਕੁਝ ਠੀਕ ਹੀ ਹੈ?
ਹਾਂਜੀ।
ਮੈਂ ਭਾਰਤ ਸਰਕਾਰ ਦੇ ਇਸ ਫੈਸਲੇ ਨੂੰ ਕਿਵੇਂ ਵੇਖਦੇ ਹੋ ਕਿ ਯਾਤਰਾ ਨੂੰ ਚਲਾ ਕੇ ਰੱਖਿਆ ਜਿੱਥੇ ਬਾਕੀ ਸਬੰਧ
ਇਹ ਫੈਸਲਾ ਮੇਰੇ ਖਿਆਲ ਬਹੁਤ ਅੱਛਾ ਹੈਗਾ, ਆਪਸੀ ਭਾਈਚਾਰਾ ਬਣਾ ਰਹੇ ਤੇ ਮੈਨੂੰ ਲੱਗਦਾ ਕਿ ਇਹ ਜਿਹੜਾ ਫੈਸਲਾ ਹੈਗਾ ਦੋਨੋਂ ਪੱਖਾਂ ਦੇ ਅੰਦਰ ਬਹੁਤ ਅੱਛਾ ਹੈਗਾ, ਤਾਂ ਕਿ ਜਿਹੜਾ ਟੈਨਸ਼ਨ ਹੈਗੀ ਹੈ ਉਹ ਦੂਰ ਹੋਏ ਔਰ ਸਭ ਕੁਝ ਖੁਸ਼ਹਾਲੀ ਹੋਏ।
ਸਭ ਕੁਝ ਖੁਸ਼ਹਾਲੀ ਹੋਏ।
ਵਾਹਿਗੁਰੂ ਜੀ ਕੀ ਫਤਿਹ।
ਤੇ ਕੀ ਨਾਮ ਤੁਹਾਡਾ?
ਮੇਰਾ ਨਾਮ ਰਵਿੰਦਰ ਕੌਰ ਹੈ। ਦਿੱਲੀ ਤੋਂ ਆਏ ਹਾਂ ਅਸੀਂ।
ਕਿਵੇਂ ਲੱਗ ਰਿਹਾ ਤੁਹਾਨੂੰ, ਕਰਤਾਰਪੁਰ ਸਾਹਿਬ ਜਾ ਰਹੇ ਹੋ, ਫਸਟ ਟਾਈਮ ਜਾ ਰਹੇ ਹੋ?
ਫਸਟ ਟਾਈਮ ਜਾ ਰਹੇ ਹਾਂ ਅਸੀਂ, ਐਕਸਾਈਟਿਡ ਹੈ, ਬਾਕੀ ਰੱਬ ਦੇ ਭਰੋਸੇ।
ਇਹ ਸਾਰਾ ਅ, ਪਾਕਿਸਤਾਨ ਨਾਲ ਸੰਬੰਧ ਤੋੜ ਲਿਆ, ਪਰ ਕਰਤਾਰਪੁਰ ਸਾਹਿਬ ਦੀ ਯਾਤਰਾ ਸਰਕਾਰ ਨੇ ਸ਼ੁਰੂ ਰੱਖੀ ਹੈ, ਚਾਲੂ ਰੱਖੀ ਹੈ, ਕਿਵੇਂ ਵੇਖਦੇ
ਹਾਂਜੀ। ਬਹੁਤ ਵਧੀਆ ਲੱਗ ਰਿਹਾ ਕਿ ਅਲਾਉ ਕੀਤਾ ਹੋਇਆ ਸਾਨੂੰ ਜਾਣਾ।
ਹੋ? ਔਰ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ ਦੀ ਧਰਤੀ ਤੇ, ਕਰਤਾਰਪੁਰ ਸਾਹਿਬ ਚੱਲੇ ਹਾਂ। ਵਾਹਿਗੁਰੂ ਜੀ ਕਾ ਵੀਰ ਜੀ, ਕਿੱਥੋਂ ਆਏ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਿੱਲੀ ਤੋਂ।
ਤੁਸੀਂ ਵੀ ਦਿੱਲੀ ਆਏ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਐਕਸਾਈਟਮੈਂਟ ਹੈ ਜਾਣ ਦੀ ਤੇ ਬਹੁਤ ਹੀ ਮਤਲਬ ਵਧੀਆ ਚੀਜ਼ ਹੈ ਵੀ ਅਸੀਂ ਜਿਵੇਂ ਇੰਡੀਆ ਤੋਂ ਜਿਵੇਂ ਪਾਕਿਸਤਾਨ ਜਾ ਰਹੇ ਹਾਂ ਤੇ ਕੋਈ ਸਟੈਂਪ ਨਹੀਂ ਲੱਗਦੀ ਸਾਡੇ ਵੀਜ਼ੇ ਤੇ, ਤੇ ਬਹੁਤ ਹੀ ਵਧੀਆ ਚੀਜ਼ ਹੈ ਸਾਡੇ ਆਪਸੀ ਸੰਬੰਧ ਲਈ।
ਜਿਵੇਂ ਅ, ਇਸ ਵੇਲੇ ਸੰਬੰਧ ਪਾਕਿਸਤਾਨ ਨਾਲ ਵਿਗੜੇ ਹੋਏ ਔਰ ਯਾਤਰਾ ਨੂੰ ਚੱਲ ਚਾਲੂ ਰੱਖਿਆ ਭਾਰਤ ਸਰਕਾਰ ਨੇ, ਕਿਵੇਂ ਵੇਖਦੇ ਹੋ ਇਸ ਫੈਸਲੇ ਨੂੰ?
ਹਾਂ, ਮਤਲਬ ਇਹ ਚੀਜ਼ ਵਧੀਆ ਲੱਗੀ ਕਿ ਪੋਲੀਟਿਕਸ ਨੂੰ ਜਿਵੇਂ ਧਾਰਮਿਕ ਚੀਜ਼ਾਂ ਤੋਂ ਅੱਡ ਰੱਖਿਆ ਅਤੇ ਇਹ ਚੀਜ਼ ਬਹੁਤ ਵਧੀਆ।
ਪੋਲਿਟਿਕਸ ਨੂੰ ਧਾਰਮਿਕ ਚੀਜ਼ਾਂ ਤੋਂ ਵੱਖ ਰੱਖਿਆ ਔਰ ਇਹ ਚੀਜ਼ ਇਹਨਾਂ ਨੂੰ ਚੰਗੀ ਲੱਗੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਰਵੀ।
ਕਿਵੇਂ ਲੱਗ ਰਿਹਾ ਯਾਤਰਾ ਕਰਨ ਜਾ ਰਹੇ?
ਬੜਾ ਅੱਛਾ ਲੱਗ ਰਿਹਾ।
ਫਸਟ ਟਾਈਮ ਜਾ ਰਹੇ?
ਫਸਟ ਟਾਈਮ ਤੱਕ।
ਔਰ ਅ, ਸਰਕਾਰ ਨੇ ਯਾਤਰਾ ਚਾਲੂ ਰੱਖੀ ਹੈ।
ਬੜੇ ਖੁਸ਼ ਹਾਂ ਜੀ, ਜਾਣ ਦੇ ਰਹੇ ਨੇ।
ਜਾਂਦੇ ਰਹੇ।
ਹਾਂ, ਹੋਰ ਪਾਸੋਂ ਬੰਦ ਕਰ ਦਿੱਤਾ। ਕੱਲ੍ਹ ਅਟਾਰੀ ਅਟਾਰੀ ਬੰਦ ਕਰ ਦਿੱਤਾ ਸੀ, ਫਿਰ ਇੱਥੇ ਤਾਂ ਜਾਣ ਦੇ ਰਹੇ ਨੇ, ਬੜੇ ਖੁਸ਼ ਹਾਂ।
ਸਰਕਾਰ ਦਾ ਧੰਨਵਾਦ ਕਰ। ਸਰਕਾਰ ਦੇ ਫੈਸਲੇ ਨੂੰ ਕਿਵੇਂ ਵੇਖਦੇ?
ਸਹੀ ਹੈ।
ਸਹੀ ਹੈ।
ਬੇਟਾ ਵੀ ਮਾਨਸਾ ਦੇ ਉੱਤੇ।
ਸੋ ਇਹ ਸਾਡੇ ਨਾਲ ਹੋਰ ਯਾਤਰੀ ਨੇ।
ਹਾਂਜੀ ਹਾਂਜੀ।
ਇਹ ਵੀ ਕੀ ਕੀ ਨਾਮ ਤੁਹਾਡਾ?
ਮੇਰਾ ਨਾਮ ਜੋਗਿੰਦਰ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਮੈਂ ਪਟਿਆਲੇ ਤੋਂ ਆਇਆ ਜੀ।
ਕਿਵੇਂ ਵੇਖਦੇ ਹੋ ਭਾਰਤ ਸਰਕਾਰ ਦੇ ਫੈਸਲੇ ਨੂੰ?
ਭਾਰਤ ਸਰਕਾਰ ਦੇ ਫੈਸਲੇ ਬਹੁਤ ਠੀਕ ਹੈ ਜੀ। ਵੈਸੇ ਜੋ ਕਰੇ ਯਾਤਰਾ ਜਾ ਰਹੇ ਹਾਂ, ਕੋਈ ਦਿੱਕਤ ਆਈ?
ਯਾਤਰਾ ਚਾਲੂ ਹੈ।
ਕੁਛ ਖੁਸ਼ਕਿਸਮਤ ਹਾਂ, ਪਹਿਲੀ ਵਾਰ ਜਾ ਰਹੇ ਹਾਂ ਹੈ ਜੀ, ਬਹੁਤ ਖੁਸ਼ੀ ਹੈ।
ਖੁਸ਼ਕਿਸਮਤ ਹਾਂ ਜੀ ਜੇ।
ਸੋ ਉਹ ਇਹ ਯਾਤਰੀ ਨੇ ਜਿਹੜੇ ਕਹਿੰਦੇ ਕਿ ਅਸੀਂ ਪਹਿਲੀ ਵਾਰੀ ਜਾ ਰਹੇ ਹਾਂ ਔਰ ਸਾਨੂੰ ਅਹ, ਬਹੁਤ ਖੁਸ਼ੀ ਹੈ ਕਿ ਅਸੀਂ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਜਾ ਰਹੇ ਹਾਂ ਔਰ ਬਹੁਤ ਇਹਨਾਂ ਨੇ ਇਸ ਚੀਜ਼ ਦਾ ਸ਼ੁਕਰ ਮਨਾਇਆ ਕਿ ਭਾਰਤ ਸਰਕਾਰ ਦਾ ਧੰਨਵਾਦੀ ਹਾਂ ਅਸੀਂ। ਭਾਰਤ ਸਰਕਾਰ ਨੇ ਇਹ ਯਾਤਰਾ ਜਾਰੀ ਰੱਖੀ ਹੈ। ਹੁਣ ਅਹ, ਇਹ ਯਾਤਰਾ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਦੇ ਲਈ ਅੰਦਰ ਜਾਏਗੀ ਔਰ ਇਸ ਗੇਟ ਥਾਣੀ ਹੁੰਦੇ ਹੋਏ ਅੰਦਰ ਇਮੀਗ੍ਰੇਸ਼ਨ ਕਸਟਮ ਚੈੱਕ ਕਰਾਉਣ ਤੋਂ ਬਾਅਦ ਇਹ ਯਾਤਰਾ ਜਿਹੜੀ ਆ ਪਾਕਿਸਤਾਨ ਦੇ ਲਈ ਰਵਾਨਾ ਹੋਏਗੀ। ਡੇਰਾ ਬਾਬਾ ਨਾਨਕ ਤੋਂ ਕੈਮਰਾਮੈਨ ਕਵਲਜੀਤ ਦੇ ਨਾਲ ਗੁਰਕਿਰਪਾਲ ਸਿੰਘ।